ਪਿੰਡ ਟਾਂਡਾ ਵਿੱਚ ਇੱਕ ਪਰਿਵਾਰ ਦੀ ਜ਼ਮੀਨ ਨੂੰ ਧੋਖੇ ਨਾਲ ਵੇਚਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਵਿੱਚ ਪੀੜਤ ਪਰਿਵਾਰ ਵੱਲੋਂ ਪੁਲਿਸ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਕਾਰਨ ਪੀੜਤ ਪਰਿਵਾਰ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼ਿਕਾਇਤਕਰਤਾ ਬਲਜੀਤ ਸਿੰਘ ਅਤੇ ਉਸ ਦੀ ਪਤਨੀ।
ਜ਼ਿਲ੍ਹਾ Mohali।
ਕੀ ਹੋਇਆ ਕੀ ਹੈ ਜੀ?
ਇਹ ਸਾਡੀ ਜੱਦੀ ਪੁਸ਼ਤੀ ਜ਼ਮੀਨ ਹੈ ਜਿਹੜੀ ਸਾਡੇ ਦਾਦਾ ਜੀ ਵੱਲੋਂ ਸਾਨੂੰ ਮਿਲੀ ਹੈ। ਇੱਕ ਮੈਡਮ ਹੈ ਅੰਜੂ ਚੌਹਾਨ ਤੇ ਵਿਨੋਦ ਚੌਹਾਨ ਉਹਨਾਂ ਦੇ ਹਸਬੈਂਡ ਹੈ, ਜਿਹੜੇ ਸਾਡੀ ਜ਼ਮੀਨ ਤੇ ਕਬਜ਼ਾ ਕਰਨ ਨੂੰ ਫਿਰਦੇ ਆ। ਉਹਨਾਂ ਨੇ ਸਾਡੀ ਸਾਰੀ ਜ਼ਮੀਨ ਤੇ ਕਬਜ਼ਾ ਕਰਨ ਦੀ ਧਮਕੀ ਦਿੱਤੀ ਹੋਈ ਹੈ ਸਾਨੂੰ।
ਮੈਮ, ਕਿਹਦੇ ਨਾਲ ਸਾਂਝੀ ਹੈ ਤੁਹਾਡੀ ਜ਼ਮੀਨ? ਤੁਹਾਡੀ ਦਾਦਿਆਂ ਨਾਲ ਆ, ਤੁਹਾਡੀ ਆਪਣੀ,
ਸਾਡੀ ਦਾਦੇ ਲਾਹੀ ਹੈ, ਇਹ ਆਪਦੀ ਹੈ।
ਤੁਹਾਡੀ ਪਰਸਨਲੀ ਆ ਜਾਂ ਸਾਂਝੀ
ਹਾਂਜੀ, ਪਰਸਨਲੀ ਹੈ ਸਾਡੀ।
ਹਾਂਜੀ, ਮੇਰੇ ਸਹੁਰੇ ਕੀ ਆ ਜੀ।
ਤੇ ਕੀ ਕਿਉਂ ਕਬਜ਼ਾ ਕਿਉਂ ਕਰਦੇ ਨੇ?
ਇਹ ਸਾਡੇ ਤਾਇਆ ਜੀ ਦੇ ਮੁੰਡੇ ਨੇ ਤੇ ਇੱਕ ਗੁਰਬਚਨ ਸਿੰਘ ਨੇ, ਦੋਨਾਂ ਨੇ ਵੇਚੀ ਹੋਈ ਹੈ।
ਥੱਲੇ ਕਰ ਲਓ। ਹੂੰ ਹੂੰ ਅੱਛਾ।
ਇਹ ਦੋਨਾਂ ਨੇ ਵੇਚੀ ਹੈ ਇਹਨਾਂ ਨੂੰ 5 ਕਿੱਲੇ ਕਰਕੇ। ਉਹਨਾਂ ਨੇ ਕਿੱਥੇ ਕਿੱਲੇ ਪੂਰੇ ਕੀਤੇ ਇਹ ਸਾਨੂੰ ਨਹੀਂ ਪਤਾ, ਪਰ ਉਹ ਵਿੱਚ ਸਾਡੀ ਤੇ ਵੀ ਕਬਜ਼ਾ ਕਰ ਰਹੇ ਆ। ਇਹਨਾਂ ਨੇ ਸਾਡੀ ਵੀ ਵਿੱਚ ਦਿਖਾ ਕੇ ਸਾਰੀ ਵੇਚੀ ਆ।
ਕਿੰਨੀ ਜ਼ਮੀਨ ਹੈ?
4.5 ਕਨਾਲਾਂ ਜ਼ਮੀਨ ਹੈ ਸਾਡੀ।
ਜਿਹਨਾਂ ਨੇ ਕਬਜ਼ਾ ਕੀਤਾ, ਕੌਣ ਨੇ ਬੰਦੇ?
ਅੰਜੂ ਚੌਹਾਨ ਤੇ ਵਿਨੋਦ ਚੌਹਾਨ।
ਤੁਸੀਂ
ਇਹ ਜੈਟ ਕਿੰਗ 34 ਸੈਕਟਰ ਦੀ, ਜੈਟ ਕਿੰਗ ਕੰਪਿਊਟਰ ਸੈਂਟਰ ਦੀ ਓਨਰ ਹੈ ਇਹ।
ਨਾ ਨਾ, ਉਹਨਾਂ ਨੇ ਉੱਥੇ ਜਾ ਕੇ ਕਿਵੇਂ ਕਬਜ਼ਾ ਕਰ ਲਿਆ ਉਹਨਾਂ ਨੇ ਕੋਈ?
ਇਹਨਾਂ ਨੂੰ ਸੁਖਵਿੰਦਰ ਸਿੰਘ ਤੇ ਗੁਰਬਚਨ ਸਿੰਘ, ਸੁਖਵਿੰਦਰ ਸਿੰਘ ਜੋ ਕਿ ਸਾਡੇ ਤਾਇਆ ਜੀ ਦਾ ਮੁੰਡਾ ਤੇ ਗੁਰਬਚਨ ਸਿੰਘ ਪਿੰਡ ਵੱਡੀ ਕਰੌੜ ਦਾ ਮੁੰਡਾ,
ਗੁਰਬਚਨ ਸਿੰਘ ਕੌਣ ਹੈ?
ਚੇਅਰਮੈਨ ਜੀ।
ਚੇਅਰਮੈਨ ਆਪਣੇ ਨਵਾਂ ਗਰਾਉਂ ਦਾ।
ਨਵੇਂ।
ਹਾਂਜੀ, ਉਹਨਾਂ ਨੇ ਦੋਨਾਂ ਨੇ ਵੇਚੀ ਹੈ ਇਹ ਰਲੀ ਮਿਲੀ।
ਮਤਲਬ ਉਹਨਾਂ ਨੇ, ਤੁਸੀਂ ਕਹਿੰਦੇ ਤੁਹਾਡੇ ਰਿਸ਼ਤੇਦਾਰਾਂ ਦੀ ਜਿਹੜੀ ਜ਼ਮੀਨ ਹੈ, ਮਤਲਬ ਉਹਨਾਂ ਦੀ ਵੇਚਤੀ, ਤੁਹਾਡੀ ਮਤਲਬ ਤੁਹਾਡਾ ਹਿੱਸਾ ਮਤਲਬ ਕਬਜ਼ਾ ਕਰ
ਹਾਂਜੀ, ਉਹਨਾਂ ਨੇ ਆਪਦੀ ਹਿੱਸਾ ਵੇਚਤਾ, ਸਾਡਾ ਹਿੱਸਾ ਸੀ। ਸਾਡਾ ਹਿੱਸਾ ਹੁਣ ਉਹ ਧੱਕੇ ਨਾਲ ਕਬਜ਼ਾਉਣ ਨੂੰ ਫਿਰਦੇ ਆ।
ਕਬਜ਼ਾ ਕਰ ਰਹੇ ਜੀ।
ਤੇ ਉਹ ਕਬਜ਼ਾ ਹੁਣ ਕਿਹਦੇ ਕੋਲ ਹੈ ਮੌਜੂਦਾ?
ਇਸ ਟਾਈਮ ਤਾਂ ਕਬਜ਼ਾ ਸਾਡੇ
ਸਾਡੇ
ਸਾਡੇ ਕੋਲ ਜੀ,
ਕੋਲ ਹੈ।
ਕੋਲ ਆ ਜੀ ਕਬਜ਼ਾ ਜੀ ਆਪਣਾ।
ਸਾਡੇ ਕੋਲ।
ਸਾਡੇ
ਉਹ ਮਤਲਬ ਇਹ ਕਿਉਂ ਕਬਜ਼ਾ ਕਰਦੇ ਨੇ ਉਹਨਾਂ ਨੇ? ਕੀ ਮਤਲਬ ਤੁਹਾਨੂੰ
ਯਾਰ
ਉਹ ਕਹਿੰਦੇ ਵੀ ਸੁਖਵਿੰਦਰ ਤੇ ਗੁਰਬਚਨ ਨੇ
ਪੈਸੇ ਦਿੱਤੇ ਆ?
ਗੁਰਬਚਨ ਔਰ ਸੁੱਖ ਨੇ ਪੈਸੇ ਖਾ ਲਏ ਜੀ ਦੋਨਾਂ ਨੇ ਪਾਰਟੀਆਂ ਨੇ ਜੀ।
ਸਾਨੂੰ ਵੇਚਤੀ ਆ ਇਹ, ਉਹਨਾਂ ਨੇ ਦੋਨਾਂ ਨੇ ਪੈਸੇ ਖਾਏ ਆ ਇਹ ਇਹਦਾ।
ਹੂੰ।
ਹੁਣ ਗੁਰਬਚਨ ਕਹਿੰਦਾ ਵੀ ਇਹਦੇ ਕੋਲ ਕੁਛ ਨਹੀਂ ਹੈਗਾ, ਵੀ ਧਮਕੇ ਧਮਕੇ ਮਾਰ ਕੇ ਪੁਲਿਸ ਕੀ ਆਪਣੀ ਜ਼ਮੀਨ ਦੱਬ ਲਓ ਤੁਸੀਂ।
ਉਹ ਕਹਿੰਦੇ ਵੀ ਅਸੀਂ ਤੁਹਾਡੇ ਉੱਤੇ ਵੱਡਾ ਕੇਸ ਕਰਾ ਦਾਂਗੇ ਜੇ ਤੁਸੀਂ ਸਾਡੇ ਨਾਲ ਉਹ ਕੀਤਾ।
ਇਹ ਕਿਹਨੇ ਕਿਹਾ ਜੀ?
ਇਹ ਅੰਜੂ ਚੌਹਾਨ ਨੇ,
ਰਜਿਸਟਰੀ ਕਿਹਦੇ ਨਾਮ ਹੋਈ ਹੈ?
ਅੰਜੂ ਚੌਹਾਨ ਤੇ ਵਿਨੋਦ ਚੌਹਾਨ।
ਨਾ ਨਾ, ਇਹ ਹੁਣ ਜਿਹੜੀ ਤੁਹਾਡੇ ਕੋਲ ਜ਼ਮੀਨ ਹੈ ਉਹਦੀ ਰਜਿਸਟਰੀ ਹੋਈ ਹੈ?
ਨਹੀਂ, ਸਾਡੇ ਕੋਲ ਸਾਡੀਆਂ ਦਾਦੇ ਲਾਹੀ ਫਰਦਾਂ, ਇੰਤਕਾਲ ਹੈ ਦਾਦਾ ਜੀ ਦਾ, ਜਿਹਦੇ 'ਚ ਸਾਡੇ ਡੈਡੀ ਜੀ ਦਾ ਨਾਮ ਹੈ ਫਰਦਾਂ 'ਚ।
ਅੱਛਾ। ਹੂੰ। ਤੁਸੀਂ ਕੋਈ ਪਟਵਾਰੀ ਕੋਲ ਜਾਂ ਤਹਿਸੀਲਦਾਰ ਕੋਲ ਨਹੀਂ ਗਏ ਜਾਂ?
ਪਟਵਾਰੀ, ਤਹਿਸੀਲਦਾਰ ਸਾਰੇ ਉੱਥੇ ਆਏ ਸੀਗੇ, ਨਿਸ਼ਾਨਦੇਹੀ ਕਰਕੇ ਗਏ ਆ, ਬਕਾਇਦਾ ਪੀਲਰ ਤੇ ਕੰਡਾਂ ਤਾਰਾਂ ਤੇ ਆਪਦੀ ਮੋਹਰ ਲਾ ਕੇ ਗਏ ਆ, ਲਿਖਵਾ ਕੇ ਸਾਡੀਆਂ ਹਾਜ਼ਰੀਆਂ ਤੇ ਉਹਨਾਂ ਦੀਆਂ ਹਾਜ਼ਰੀਆਂ ਲਿਖਵਾ ਕੇ ਲੈ ਕੇ ਗਏ ਸੀ, ਜਿਨ੍ਹਾਂ ਨੂੰ ਕਿ ਉਹ ਇਨਸਾਨ ਮੰਨਦੇ ਨਹੀਂ ਦੋਨੇ।
ਹਾਂਜੀ, ਪੀਲਰ ਲਵਾ ਗਏ ਜੀ, ਪਤਾ ਲਵਾ ਗਏ।
ਉਹ ਕਹਿੰਦੇ ਵੀ ਉਹ ਸਾਰੇ ਫਾਰਮੈਲਿਟੀ ਸੀਗੀ, ਅਸੀਂ ਇਹਨਾਂ ਨੂੰ ਨਹੀਂ ਮੰਨਦੇ।
ਪੁਲਿਸ ਨੂੰ ਕੰਪਲੇਂਟ?
ਅਸੀਂ ਪੁਲਿਸ ਕੋਲੇ ਗਏ ਸੀਗੇ,
ਹੂੰ।
ਪੁਲਿਸ ਕਹਿੰਦੀ ਵੀ, ਇਹ ਕਹਿੰਦੀ ਇਹਦੀ ਜ਼ਮੀਨ ਆਪਦੀ ਹੈ ਤਾਂ।
ਪਰ ਪੁਲਿਸ ਕੰਪਲੇਂਟ ਸਾਡੀ ਲਿਖਦੀ ਨਹੀਂ, ਨਾ ਸਾਡੀ ਸੁਣਦੀ ਆ। ਪੁਲਿਸ ਸਾਡੇ ਨੂੰ ਸੁਣਨ ਦੀ ਬਜਾਏ ਉਲਟਾ ਸਾਨੂੰ ਹੀ ਧਮਕਾਉਂਦੀ ਆ।
ਸਾਡੇ ਮੁੰਡੇ ਨੂੰ ਜੀ ਅੰਦਰ ਕਰ ਲਏ ਜਦੀ।
ਕੀ ਤੁਹਾਨੂੰ ਕਹਿੰਦੇ ਨੇ, ਪੈਸੇ ਲੈ ਲਓ ਜਾਂ ਤੁਸੀਂ ਕਿ ਤੁਹਾਨੂੰ ਕਹਿੰਦੇ ਨੇ ਵੀ ਜ਼ਮੀਨ
ਉਹ ਕਹਿੰਦੇ ਵੀ ਜਾਂ ਤਾਂ ਇਹਨਾਂ ਨੂੰ ਵੇਚ ਦਿਓ ਤੇ ਜਾਂ ਤੁਸੀਂ ਕਬਜ਼ਾ ਛੱਡ ਦਿਓ।
ਅੱਛਾ, ਉਹਨਾਂ ਦਾ ਨੰਬਰ, ਉਹਨਾਂ ਕੋਲ ਉਹਦੇ ਨੰਬਰ ਹੋਣਗੇ ਜਿਹੜੀ ਜ਼ਮੀਨ?
ਉਹਦਾ ਨੰਬਰ ਪੈਂਦਾ ਹੀ ਕਲਾ ਨੀਚੇ ਜੀ।
ਉਹਨਾਂ ਦਾ ਜੋ ਵੀ ਨੰਬਰ ਹੈ, ਉਹਨਾਂ ਦਾ ਨੰਬਰ ਨੀਚੇ ਮਾੜੀ ਤੇ ਪੈਂਦਾ, ਗੁੱਗਾ ਮਾੜੀ ਕੋਲੇ।
ਮਤਲਬ ਤੁਹਾਡੀ ਜ਼ਮੀਨ 'ਚ ਨਹੀਂ ਪੈਂਦੀ?
ਨਹੀਂ, ਸਾਡੀ ਜ਼ਮੀਨ ਦਾ 58 ਨੰਬਰ ਹੈ।
ਸਾਡੀ ਜ਼ਮੀਨ
ਹੂੰ।
ਸਾਡੀ ਜ਼ਮੀਨ ਦਾ 58 ਨੰਬਰ ਹੈ, ਉਹਨਾਂ ਕੋਲੇ 47 ਨੰਬਰ, 47/33 ਨੰਬਰ ਦੀ ਰਜਿਸਟਰੀ ਹੈ ਉਹਨਾਂ ਕੋਲੇ।
ਪਿਛਲੇ ਦਿਨ ਕਬਜ਼ਾ ਕਰਨ ਵੀ ਆਏ ਸੀ?
ਹਾਂਜੀ, ਕਬਜ਼ਾ ਕਰਨ ਆਏ ਸੀ 2 ਫਰਵਰੀ ਨੂੰ, 2-3 ਫਰਵਰੀ ਨੂੰ ਆਏ ਸੀਗੇ ਉਹ। ਉਹਦੇ ਬਾਉਂਸਰ ਆਉਂਦੇ ਆ ਮੁੰਡੇ ਤੇ
ਵੀਡੀਓ ਬਣੀ ਵੀ ਆ।
ਹੂੰ ਹੂੰ
ਕੁੜੀਆਂ ਲੈ ਕੇ ਆਉਂਦੀ ਆ ਉਹ ਨਾਲ ਸਾਡੇ ਵਾਸਤੇ। ਜੇ ਅਸੀਂ ਆਪਦੀ ਜ਼ਮੀਨ 'ਚ ਜਾਂਦੇ ਆ ਤਾਂ ਸਾਨੂੰ ਧੱਕਾ ਮੁੱਕੀ ਕਰਕੇ ਉੱਥੋਂ ਕੱਢ ਦਿੰਦੇ ਆ।
ਹੂੰ ਹੂੰ
ਅਜੇ ਹੁਣੀ ਬੀਤੇ ਦਿਨੀ 2 ਤਰੀਕ ਨੂੰ ਸਾਡੇ ਫਾਦਰ ਸਾਹਿਬ ਤੇ ਮੰਮੀ ਜੀ ਤੇ ਮੇਰਾ ਬੇਟਾ 10 ਸਾਲ ਦਾ, ਉਹਨਾਂ ਨੂੰ ਤਿੰਨਾਂ ਨੂੰ ਫੜ ਕੇ ਉਹਨਾਂ ਨੇ ਕੁੱਟਿਆ ਤੇ
ਮੰਮੀ ਜੀ ਹੁਣ
ਹੂੰ।
ਜ਼ਮੀਨ 'ਚੋਂ ਬਾਹਰ ਕੱਢਿਆ ਧੱਕੇ ਮਾਰ ਕੇ ਉਹਨਾਂ ਨੇ।
ਕਿੰਨਾ ਨੇ ਕੀਤਾ ਜੀ?
ਅੰਜੂ ਚੌਹਾਨ ਤੇ ਵਿਨੋਦ ਚੌਹਾਨ ਨੇ। ਅੰਜੂ ਚੌਹਾਨ ਨੇ ਪਾਪਾ ਜੀ ਦੇ ਥੱਪੜ ਮਾਰੇ, ਮਾਤਾ ਜੀ ਦੇ ਥੱਪੜ ਮਾਰੇ, ਨਾਲ ਬੱਚਾ ਵੀ ਕੁੱਟਿਆ।
ਤੁਹਾਡੇ ਕੋਲ ਕੀ ਪ੍ਰੂਫ ਹੈ ਇਸ ਚੀਜ਼ ਦਾ?
ਨਹੀਂ ਜੀ, ਹਮੇਂ ਹੈ ਨਹੀਂ ਤੇ
ਆਪਣੇ ਕੋਲੇ ਕੋਈ ਪ੍ਰੂਫ ਨਹੀਂ ਜੀ, ਆਪਣਾ ਘਰ ਬਹੁਤ ਦੂਰ ਹੈ।
ਨਹੀਂ ਨਹੀਂ, ਥੱਪੜ ਮਾਰਨ ਦਾ ਕੀ ਪ੍ਰੂਫ ਹੈ ਜੀ ਤੁਹਾਡੇ ਕੋਲ?
ਕੋਈ ਨਹੀਂ ਤਾਂ ਜਿੱਥਾ।
ਮੇਰੇ ਕੋਲੇ ਕੋਈ ਪ੍ਰੂਫ ਨਹੀਂ ਹੈ। ਜਿਹੜੇ ਦੇ ਮਾਰੇ ਆ ਉਹ ਖੁਦ ਹੈ ਤੇ ਬੱਚੇ ਨੇ ਜਿਹੜੇ ਨੇ ਛਡਵਾਇਆ ਉਹ ਬੱਚਾ ਹੈ।
ਇਸ ਮੁੰਡਾ ਨੱਠ ਕੇ ਜਾ ਕੇ ਇੰਨਾ ਕਿਹਾ ਵੀ ਬੇਬੇ ਔਰ ਪਾਪਾ ਮਾਰਦੇ।
ਕੋਈ ਮੈਡੀਕਲ ਕਰਾਇਆ ਤੁਸੀਂ ਨੇ?
ਹਾਂਜੀ,
ਮੈਡੀਕਲ ਕਰਾਇਆ ਸੀ ਥੱਪੜ
ਨਾ ਜੀ, ਨਹੀਂ ਜੀ,
ਨਹੀਂ, ਮੈਡੀਕਲ ਨਹੀਂ ਸੀ
ਮਾਰਨ?
ਨਹੀਂ, ਮੈਡੀਕਲ ਨਹੀਂ ਕਰਾਇਆ ਜੀ।
ਕਰਵਾਇਆ।
ਅਸੀਂ ਦੂਏ ਦਿਨ ਦਾ।
ਇਹਦੀ ਛੇੜਦੀ ਰਾਤ ਨੂੰ ਕੰਪਲੇਂਟ ਲਿਖਦੇ ਹੀ ਨਹੀਂ ਹੈ ਜਦੋਂ ਅਸੀਂ ਜਾਂਦੇ ਹਾਂ।
112 ਤੇ ਕੀਤੀ ਸੀ ਕੋਲ,
112 ਤੇ ਕੀਤੀ ਸੀ, ਉਹ ਕਹਿੰਦੇ ਅਸੀਂ ਮੰਨਦੇ ਨਹੀਂ।
ਥਾਣਾ ਕਿਹੜਾ ਪੈਂਦਾ ਜੀ ਤੁਹਾਨੂੰ?
112 ਤੇ ਕੀਤੀ ਸੀ।
ਸਾਨੂੰ ਥਾਣਾ ਨਵਾਂ ਗਰਾਉਂ।
ਨਹੀਂ ਕਰਾਉਂਦੇ।
ਨਵਾਂ।
ਕੌਣ ਕਹਿੰਦਾ ਜੀ 112 ਦੀ ਕੰਪਲੇਂਟ ਨੂੰ ਮੰਨਦੇ ਨਹੀਂ ਹੈ?
ਇਹ ਉਹ ਆਪਣਾ
ASI।
ਤੁਸੀਂ ਕੋਈ ਲਿਖਤੀ ਕੰਪਲੇਂਟ ਕੀਤੀ ਹੈ ਜਾਂ ਸਿਰਫ 112 ਤੇ ਕਾਲ ਕੀਤੀ ਹੈ?
ਐਸਆਈ 112 ਦੀ ਕੋਲ।
ਨਹੀਂ, ਅਸੀਂ ਉਸ ਟਾਈਮ ਸਾਡੇ ਕੋਲੇ ਕੋਈ ਸਾਧਨ ਨਹੀਂ ਸੀ ਏਡੀ ਦੂਰੋਂ ਆਉਣ ਦਾ, ਨਾ ਤਾਂ ਉੱਧਰ ਇੱਕ ਰਸਤਾ ਨਦੀਆਂ ਦਾ, ਉਸ ਰਾਤ ਦਾ ਟਾਈਮ ਸੀਗਾ। ਅਸੀਂ ਸਿਰਫ 112 ਤੇ ਕਾਲ ਕੀਤੀ ਸੀਗੀ ਉਸ ਟਾਈਮ, ਕਿਉਂਕਿ ਅਕਸਰ 6 ਵਜੇ ਤੋਂ ਬਾਅਦ ਤਾਂ ਉੱਧਰੋਂ ਆਉਣ ਜਾਣ ਵੀ ਬੰਦ ਹੋ ਜਾਂਦਾ।
ਅੱਛਾ,
ਜਿਹੜੇ ਡਿਊਟੀਆਂ ਵਾਲੇ ਹੁੰਦੇ ਉਹ ਵੀ ਪਹਿਲਾਂ ਆ ਜਾਂਦੇ। ਸਾਡੇ ਕੋਲੇ ਕੋਈ ਸਾਧਨ ਨਹੀਂ ਹੈਗਾ ਉੱਥੋਂ ਆਉਣ ਦਾ, ਤੇ ਜੇ ਅਸੀਂ ਦੂਜੇ ਦਿਨ ਆਉਂਦੇ ਹਾਂ, ਦੂਜੇ ਦਿਨ ਲਿਖਦਾ ਕੋਈ ਨਹੀਂ।
ਤੁਹਾਨੂੰ ਹੁਣ ਕੱਲਾ ਜ਼ਮੀਨ ਤੇ ਉਹ ਕਬਜ਼ਾ ਕਰਨਾ ਚਾਹੁੰਦੇ ਨੇ ਜਾਂ ਤੁਹਾਨੂੰ ਕਹਿੰਦੇ ਨੇ ਵੀ ਪੈਸੇ ਲੈ ਲਓ ਵੀ ਆ ਜ਼ਮੀਨ ਛੱਡ ਦਿਓ, ਇਸ ਤਰ੍ਹਾਂ?
ਇਹ ਵੀ ਸਾਡੇ ਕੋਲੇ ਕਈ ਵਾਰੀ ਬੰਦੇ ਭੇਜੇ ਆ, 10-12 ਬੰਦੇ ਸਾਡੇ ਕੋਲੇ ਪਿੰਡ ਦੇ ਭੇਜੇ, ਬਾਹਰਲੇ ਵੀ ਭੇਜੇ ਆ। ਕਹਿੰਦੇ ਵੀ ਜਾਂ ਤਾਂ ਇਹਦੇ ਨਾਲ ਇਹਦਾ ਸੌਦਾ ਕਰ ਲਓ ਵੀ ਸਾਡੇ ਨਾਲ, ਇਹ ਜ਼ਮੀਨ ਇਹਨਾਂ ਸਾਡੇ ਕੋਲੇ 10 ਲੱਖ 40 ਲੱਖ ਦੀ ਵੀ ਆਫਰ ਆਈ ਆ, ਕਹਿੰਦੇ 40 ਲੱਖ ਲੈ ਲਓ, ਸਾਡੇ ਨਾਲ ਸੌਦਾ ਕਰ ਲਓ, ਪਰ ਅਸੀਂ ਇਸ ਜ਼ਮੀਨ ਨੂੰ ਵੇਚਣਾ ਹੀ ਨਹੀਂ ਚਾਹੁੰਦੇ ਸੀ।
ਜ਼ਮੀਨ ਸਾਂਝਾ ਮੁਸ਼ਤਰਕਾ ਹੈ ਜੀ?
ਹਾਂਜੀ, ਹੈਗਾ ਸਾਂਝਾ ਮੁਸ਼ਤਰਕਾ, ਪਰ ਅਲੱਗ-ਅਲੱਗ ਵੰਡ ਦਿੱਤੀ ਹੋਈ ਆ ਦਾਦਾ ਜੀ ਨੇ।
ਨਾ ਜੀ, ਸਮਝਾ।
ਹੂੰ।
ਉਹਨਾਂ ਦੂਜੇ ਚਾਚਾ ਤਾਇਆਂ ਦੇ ਹਿੱਸੇ ਉਹਨਾਂ ਨੂੰ ਦਿੱਤੇ ਸੀਗੇ ਤੇ ਸਾਡਾ ਹਿੱਸਾ ਸਾਡੇ ਕੋਲ ਸੀ।
ਉਸਕਾ ਤਾਂ ਹੈ ਨਹੀਂ ਜੀ ਹਿੱਸਾ, ਸੁਖਵਿੰਦਰ ਕਾ ਤਾਂ ਉੱਥੇ ਹਿੱਸਾ ਹੀ ਨਹੀਂ।
ਨਹੀਂ, ਤਕਸੀਮ ਹੋਈ ਉਹਦੀ?
ਨਹੀਂ, ਤਕਸੀਮ ਨਹੀਂ ਹੋਈ।
ਨਹੀਂ, ਸਕੀਮ ਨਹੀਂ ਹੋਈ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ? ਤੁਸੀਂ ਇੱਥੇ ਆਏ ਹੋ ਸਾਡੇ ਕੋਲ ਤੇ ਤੁਸੀਂ ਕਹਿੰਦੇ ਕੰਪਲੇਂਟ ਸਾਡੀ।
ਇੱਕ ਤਾਂ ਜੀ ਸਾਡੇ ਕੋਲੇ 751 ਦਾ ਸਾਡੇ ਤੇ ਝੂਠਾ ਪਰਚਾ ਪਾਇਆ ਜਿਹੜਾ ਉਹਨਾਂ ਨੇ 2 ਤਰੀਕ ਨੂੰ। ਜਦੋਂ ਅਸੀਂ ਆਪਦੇ ਬਚਾਅ 'ਚ ਆਪਣੇ ਤੇ ਕੋਈ ਵੀ ਬਾਉਂਸਰ 50 ਲੈ ਕੇ ਹਮਲਾ ਕਰਨਗੇ ਤਾਂ ਆਪਾਂ ਵੀ ਆਪਣੇ ਬਚਾਅ 'ਚ ਕੁਛ ਨਾ ਕੁਛ ਤਾਂ ਕਰਾਂਗੇ। ਅਸੀਂ ਦੋ ਗੱਲਾਂ ਕਹਿ ਦਈਏ ਜਾਂ ਦੋ ਮਾੜਾ ਮੋਟਾ ਉਹ ਕਰ ਲਈਏ, ਦੋ ਇਹ ਭਰਾ ਨੇ ਆਉਂਦੇ ਆ ਜਦੋਂ ਸਾਨੂੰ ਛਡਵਾਉਣ ਵਾਸਤੇ ਤਾਂ ਇਹਨਾਂ ਦੀ ਵੀਡੀਓ ਬਣਾ ਕੇ ਉਹ ਪੁਲਿਸ ਵਾਲਿਆਂ ਨੂੰ ਪਾ ਦਿੰਦੀ ਆ। ਪੁਲਿਸ ਵਾਲੇ ਉਸ ਚੀਜ਼ ਨੂੰ ਮੰਨਦੇ ਆ, ਸਾਡੀ ਕਿਸੇ ਕਾਰਵਾਈ ਨੂੰ ਨਹੀਂ ਮੰਨਦੇ।
ਤੁਹਾਡੇ ਕੋਲ ਕੋਈ ਵੀਡੀਓ ਪ੍ਰੂਫ ਹੈਗਾ ਜੀ?
ਹਾਂਜੀ, ਸਭ ਕੁਛ ਹੈਗਾ ਜੀ।
ਹਾਂਜੀ, ਸਾਡੇ ਕੋਲ ਵੀਡੀਓ ਹੈਗੀ ਆ।
ਜਿਹੜੇ ਕੁੱਟਮਾਰ ਕਰ ਰਹੇ ਸੀ ਕੋਈ ਲੇਡੀਜ਼ ਨਾਲ ਜਿਹੜੇ?
ਹਾਂਜੀ,
ਹਾਂਜੀ ਹਾਂਜੀ, ਸਭ
ਹਾਂਜੀ, ਉਹ
ਲੇਡੀਜ਼ ਵੀ ਆ,
ਕੁਛ ਹੈਗਾ
ਹੈਗੇ ਆ, ਹੈਗੇ ਆ ਸਾਡੇ
ਬਾਉਂਸਰ ਵਗੈਰਾ।
ਵੀਡੀਓ।
ਕੋਲ।
ਦਿਖਾ ਦਿਓ, ਵੀਡੀਓ ਦਿਖਾ ਦਿਓ।
ਚਿੱਪ ਚ, ਹਾਂਜੀ, ਪੈਨ ਡਰਾਈਵ 'ਚ।
ਪੈਨ ਡਰਾਈਵ 'ਚ ਪਈ? ਠੀਕ ਹੈ।
ਤੇ ਸਾਨੂੰ ਇਹ ਧਮਕਾਉਂਦੇ ਆ ਵੀ ਜਾਂ ਤਾਂ ਇਹਨੂੰ ਛੱਡ ਦੋ, ਨਹੀਂ ਤਾਂ ਰਸਤੇ 'ਚ ਘੇਰ ਕੇ ਕਿਤੇ ਤੇਰਾ ਬੰਦਾ ਮਰਵਾ ਦਾਂਗੇ, ਤੁਹਾਡੇ ਜਿਹੜੇ ਹੋਰ ਬਜ਼ੁਰਗ ਆ ਉਹਨਾਂ ਨੂੰ ਅਸੀਂ ਮਰਵਾ ਦਾਂਗੇ। ਸਾਨੂੰ ਤਾਂ ਜੀ ਆਉਣ ਜਾਣ ਇਹਨਾਂ ਨੇ ਬੰਦ ਕੀਤਾ ਪਿਆ ਦੋਨਾਂ ਜਣਿਆਂ ਨੇ।
ਕੋਈ ਅਧਿਕਾਰੀਆਂ ਨਾਲ, ਐਸਐਸਪੀ ਸਾਹਿਬ ਨਾਲ, ਡੀਐਸਪੀ ਸਾਹਿਬ ਨਾਲ ਗੱਲਬਾਤ ਹੋਈ, ਕੋਈ ਸ਼ਿਕਾਇਤ ਦਿੱਤੀ ਸੀ ਇਸ
ਹਾਂਜੀ, ਡੀਐਸਪੀ ਸਾਹਿਬ ਕੋਲੇ ਸਾਡੀ ਦਰਖਾਸਤ ਗਈ ਹੋਈ ਆ, 2.5-3 ਮਹੀਨੇ ਹੋ ਗਏ ਉਹਨਾਂ ਕੋਲੇ ਲਿਖਤੀ ਗਈ ਹੋਈ ਆ ਸਾਡੀ ਦਰਖਾਸਤ ਡੀਐਸਪੀ ਸਾਹਿਬ ਕੋਲੇ।
ਇਹ ਜਿਹੜੀ ਮਾਰਕੁੱਟ ਲਈ ਕੌਣ
ਇਸ ਸੰਬੰਧੀ ਜਦੋਂ ਡੀਐਸਪੀ ਸਿਟੀ 1 ਮੋਹਿਤ ਅਗਰਵਾਲ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਫਿਲਹਾਲ ਉਹਨਾਂ ਕੋਲ ਅਜਿਹੀ ਕੋਈ ਸ਼ਿਕਾਇਤ ਨਹੀਂ ਆਈ ਹੈ, ਪਰ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਇਆ ਹੈ, ਇਸ ਲਈ ਉਹਨਾਂ ਸ਼ਿਕਾਇਤਕਰਤਾ ਨੂੰ ਮਿਲਣ ਲਈ ਬੁਲਾਇਆ ਹੈ। ਪੂਰੇ ਮਾਮਲੇ ਦੀ ਸੁਣਵਾਈ ਕੀਤੀ ਜਾਵੇਗੀ ਅਤੇ ਉਸ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਅੱਜ ਹੀ ਮਿਲੇ ਨੇ ਜੀ ਪਹਿਲੀ ਵਾਰੀ।
ਹਾਂਜੀ।
ਤੇ ਉਹ ਹੁਣ ਆ ਕੇ ਉਹਨਾਂ ਨੇ ਆਪਣੀ ਕੰਪਲੇਂਟ ਜਿਹੜੀ ਹੈਗੀ ਆ ਉਹ ਦੱਸ ਰਹੇ ਨੇ, ਉਹਦੀ ਪੜਤਾਲ ਦੇ ਲਈ ਥਾਣੇ ਅਸੀਂ ਮਾਰਕ ਕੀਤੀ ਹੈ ਤੇ ਜੋ ਔਨ ਮੈਰਿਟ ਹੋਊਗਾ ਹੋ ਜਾਏਗਾ।
ਤੁਹਾਨੂੰ ਸਹੀ ਇੱਕ ਤਰਫਾ ਕਾਰਵਾਈ ਹੋਈ ਸਰ, 7 ਵਜੇ ਸਾਡੇ ਤੇ ਹੋਈ ਹੈ, ਦੂਜੀ ਧਿਰ ਦੇ ਉੱਤੇ ਕਾਰਵਾਈ ਨਹੀਂ, ਸਾਡੀ ਸੁਣਵਾਈ ਪੁਲਿਸ ਚ ਨਵਾਂ ਥਾਣੇ ਚ ਨਹੀਂ ਹੋਈ।
ਇਹ ਜੀ ਅੱਜ ਹੀ ਦਰਖਾਸਤ ਮੇਰੇ ਧਿਆਨ 'ਚ ਲਿਆਂਦੀ ਹੈ ਉਹਨਾਂ ਨੇ, ਜਿਹੜਾ ਮਸਲਾ ਉਹਨਾਂ ਦੇ ਉੱਤੇ ਹੋਇਆ ਹੈ, ਠੀਕ ਹੈ, ਤੇ ਉਹਦੇ ਬੇਸਿਸ ਦੇ ਉੱਤੇ ਅਸੀਂ ਵੈਰੀਫਾਈ ਕਰਾ ਕੇ ਜੋ ਜੈਨੂਅਨ ਬਣਦਾ ਹੋਊਗਾ ਉਹ ਜਿਹੜਾ ਹੈਗਾ ਬਹੁਤ ਹੀ ਜਲਦੀ ਜਿਹੜਾ ਹੈਗਾ ਉਹਨੂੰ ਨਿਪਟ ਜਾਏਗਾ ਮਸਲਾ।
ਹਾਂਜੀ। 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 ਕੁਝ ਵੀਡੀਓ ਵੀ ਜਾਰੀ ਕੀਤੀਆਂ ਸੀ ਉਹਨਾਂ ਨੇ ਕਿ ਵੀਡੀਓ ਦਿਖਾਈਆਂ ਗਈਆਂ ਨੇ ਧੱਕੇਸ਼ਾਹੀ ਦੀ।
ਮੈਨੂੰ ਵੀਡੀਓ ਦਿਖਾਈ ਹੈ ਜੀ, ਉਹਦੇ ਵਿੱਚ ਇਹ ਵੀ ਜਿਹੜੇ ਅਗਰੈਸਰ ਨੇ ਤੇ ਦੋ ਤਰ੍ਹਾਂ ਦੇ ਵਿੱਚ ਐਂ ਲੱਗਦਾ ਕਿਤੇ ਕੁਛ ਕੋਈ ਗੱਲਬਾਤ ਹੋ ਰਹੀ ਹੈ, ਠੀਕ ਹੈ, ਉਹ ਅਸੀਂ ਵੈਰੀਫਾਈ ਕਰਵਾ ਰਹੇ ਹਾਂ ਉਹਦੇ ਵਿੱਚ ਕੌਣ ਕੌਣ ਹੋਰ ਬੰਦੇ ਨੇ, ਜਿਹੜੇ ਵੀ ਬੰਦਿਆਂ ਦਾ ਉਹਦੇ ਵਿੱਚ ਕਸੂਰ ਹੋਊਗਾ ਉਹਨਾਂ ਖਿਲਾਫ ਕਾਰਵਾਈ ਹੋ ਜਾਏਗੀ।
ਹਾਂਜੀ। ਹਾਂਜੀ। ਠੀਕ ਠੀਕ।
ਦੂਜੇ ਪਾਸੇ ਖਰੀਦਦਾਰ ਵਿਨੋਦ ਚੌਹਾਨ ਨੇ ਸਾਰੇ ਆਰੋਪਾਂ ਨੂੰ ਗਲਤ ਦੱਸਦੇ ਹੋਏ ਕਿਹਾ ਕਿ ਉਹਨਾਂ ਨੇ ਇਹ ਜ਼ਮੀਨ ਖਰੀਦੀ ਹੈ ਅਤੇ ਸਾਰੇ ਦਸਤਾਵੇਜ਼ ਉਹਨਾਂ ਦੇ ਕੋਲ ਹਨ, ਕਬਜ਼ਾ ਵੀ ਉਹਨਾਂ ਦੇ ਕੋਲ ਹੈ, ਪਰ ਉਹਨਾਂ ਦੀ ਜ਼ਮੀਨ ਤੇ ਉਹਨਾਂ ਨੂੰ ਜਾਣ ਹੀ ਨਹੀਂ ਦਿੱਤਾ ਜਾ ਰਿਹਾ। ਉਹਨਾਂ ਕਿਹਾ ਕਿ ਹਮਲਾ ਉਹਨਾਂ ਨੇ ਨਹੀਂ ਬਲਕਿ ਬਲਜੀਤ ਅਤੇ ਉਸ ਦੇ ਪਰਿਵਾਰ ਵਾਲਿਆਂ ਨੇ ਕੀਤਾ ਹੈ, ਸਾਡੇ ਬਾਊਂਸਰਾਂ ਨੇ ਵਿੱਚ ਬਚਾਅ ਕੀਤਾ ਸੀ। ਉਹਨਾਂ ਕਿਹਾ ਕਿ ਜੇ ਜ਼ਮੀਨ ਦੀ ਨਿਸ਼ਾਨਦੇਹੀ ਉਹਨਾਂ ਦੀ ਨਿਕਲੇ ਤੇ ਉਹਨਾਂ ਨੂੰ ਦੇ ਦਿੱਤੀ ਜਾਵੇ ਅਤੇ ਜੇ ਸਾਡੀ ਨਿਕਲੇ ਤੇ ਕਬਜ਼ਾ ਸਾਨੂੰ ਦੇ ਦਿੱਤਾ ਜਾਵੇ।
मेरा नाम विनोद चौहान है।
ਜੀ, ਅੱਜ ਇੱਕ ਪ੍ਰੈਸ ਕਾਨਫਰੰਸ ਹੋਈ ਜਿਸ ਤੇ ਅੰਜੂ ਚੌਹਾਨ ਤੇ ਤੁਹਾਡੇ ਵਿਨੋਦ ਚੌਹਾਨ ਦੋਨਾਂ ਤੇ ਆਰੋਪ ਲਾਏ ਗਏ ਨੇ ਕਿ ਜ਼ਬਰਦਸਤੀ ਉਹਨਾਂ ਕਿਸੇ ਦੀ ਜ਼ਮੀਨ ਦੇ ਉੱਤੇ ਤੁਸੀਂ ਟਾਂਡਾ ਪਿੰਡ ਦੇ ਵਿੱਚ ਕੋਈ ਕਬਜ਼ਾ ਕਰ ਰਹੇ ਹੋ।
ये सरासर झूठे और बेबुनियादी आरोप है, क्योंकि टांडा में जो ज़मीन हमने ली है वो खेवट की ज़मीन है, तकसीमी ज़मीन है, जिसकी रजिस्ट्री हमारे नाम पे हो चुकी है। ये रजिस्ट्री है जो हमारे नाम पर है और ये जमाबंदी उस ज़मीन की जो हमारे नाम पे चढ़ चुकी है। तो इसकी रजिस्ट्री हमारे नाम पे है, जमाबंदी हमारे नाम पे है और इस ज़मीन का इंतकाल भी हमारे नाम पे है। ये वो ज़मीन है जो हमारी, जिसकी पूर्ण रूप से रजिस्ट्री हो चुकी है। तो ये ज़मीन पे अब कब्ज़ा भी हमारा है, ज़मीन भी हमारी है। तो ये कोई ऐसी ज़मीन नहीं है जो हमने किसी से छीनी है या जोर ज़बरदस्ती से ली है।
कितनी ज़मीन कितनी है टोटल?
ये ज़मीन 5 एकड़ ज़मीन है।
एक और आरोप लगाया गया है कि आपके द्वारा एक छोटे बच्चे और लेडीज़ को भी मारा पीटा गया है।
ये भी झूठा आरोप है। जिन्होंने ये आरोप लगाया सरासर हम उनको जानते हैं। मैं छोटा सा वीडियो दिखा देता हूँ कि ये आरोप उनके लगाने पे यही लोग हमारे ऊपर पत्थर मार रहे हैं।
म्यूट कर लो।
ये वही परिवार है जो आज आप जिनकी बात कर रहे हैं, जो आपको बोल रहे थे, ये वही परिवार है जो हमारे ऊपर पत्थर मार रहा था, हमें जान से मारने की धमकी दी गई। और रास्ते में ये आप ये देखेंगे, ये ट्रैक्टर इन्होंने रास्ते में ये ट्रैक्टर जो है हमारा रास्ता रोक लिया था उस दिन। ये ट्रैक्टर से हमारे रास्ता रोक लिया था, हमें से जान से मारने की धमकी दी गई, पत्थर हमारे ऊपर फेंके, गाली गलोच दिया गया, बहुत अश्लील तरीके से हमारी बेइज्जती कर रहे थे ये लोग। हमने पुलिस को कॉल करके अपनी सेफ्टी के लिए पुलिस को बुलाया और पुलिस की गैर मौजूदगी में हम वहाँ से निकल पाए, वरना ये हमारे को जान से मारने की धमकी दे रहे थे। और यही हमने स्टेटमेंट पुलिस में कंप्लेंट रिकॉर्ड की, क्योंकि एक बार हम इनके अगेंस्ट पहले भी कंप्लेंट कर चुके हैं। पुलिस में हमने यही कंप्लेंट की कि हमारे ऊपर गाली गलौज किया गया, हमारे ऊपर पत्थर मारे गए, हमें जान से मारने की धमकी दी गई और हमारे चौकीदार को भी उन्होंने धमकाया और उसको भी वहाँ से भागने के लिए कहा। और उस दिन कुदरती उस दिन हमारा केबल नेटवर्क, BSNL का केबल नेटवर्क लग रहा था, उन लोगों को भी उन्होंने केबल लगाने नहीं दी और बोला कि यहाँ से भाग जाओ और हम तारे काट देंगे और तुम्हें भी नहीं छोड़ेंगे। ये माहौल जब पूरा माहौल हुआ कि जिसमें हमारे चौकीदार को भी भागने के लिए कहा गया, केबल नेटवर्क के लिए रोक लिया गया, हमारा एक ट्रैक्टर सामान के लिए आ रहा था उसे वहाँ वापस भेज दिया गया। जब इन्होंने चारों तरफ से घेराबंदी करके गालियाँ देकर गलोच पत्थर मारकर और अश्लील बातें मेरी औरत के लिए बोली गई है जो मैं बोल नहीं सकता, यही सारा हमने कंप्लेंट उस दिन उसी रात हमने पुलिस में आकर किया और इनके ऊपर एक कार्रवाई भी हुई है। 7 कुंजा का इनका एक पर्चा भी इनके ऊपर बना गया है और ये इसके ऊपर अब इनके ऊपर कार्रवाई हो रही है। हम तो अपनी जान बचाने के लिए इन लोगों से पुलिस की प्रोटेक्शन चाहते हैं कि ये सारे लोग हमें एक ही बात बोलते हैं कि बल्कि कि इन्होंने ऑन रिकॉर्ड्स है कि इन्होंने हमें थाने में भी हमें धमकी दी गई है, तो इसीलिए ये सारा कुछ हुआ हुआ है और ये उल्टे और बेबुनियाद आरोप लगा रहे हैं।
ये जो ज़मीन है आपने किससे खरीदी है?
ये ज़मीन जो हमने है, ये हमने जो सेलर है वो दीप मोहन है, जो एजेंट था इसमें वो सुखा, ये दीप मोहन की ज़मीन है।
ज़मीन किसकी है ये? लेकिन वो ये कहते हैं कि ये जद्दी जो जायदाद है तकसीम होने के बाद इनका जो पोर्शन है वो इनके पास रहना चाहिए था।
हाँ, ये अपने कागज़ दिखा दीजिए, इनके पास कागज़ ही नहीं है। ये जो कागज़ जमाबंदी में जो पुलिस स्टेशन में भी जो कागज़ लेकर आए हैं, 58 नंबर की फ़र्द के कागज़ लेकर आए हैं, वो पिंड की है और वो ज़मीन इससे 10 एकड़ दूर है, कम से कम 8-10 एकड़ दूर है। जिस ज़मीन पे ये कब्जा करके बैठे हैं, जो जिसकी जमाबंदी ये थाने में लेकर आए या लोगों को दिखाए फिर रहे हैं, वो 58 नंबर की फ़र्द है, वो पिंड की फ़र्द है। इनके पास तो वो फ़र्द नहीं। अगर ये ज़मीन इनकी है, ये कागज़ ले आए। हमारे पास ज़मीन है, हमने वो कागज़ दिखा दिया, हमने उसका सर्वे करवा लिया, ड्रोन से सर्वे करा लिया है और इसकी तकसीमी इसकी हुई हुई है, खेवट की ज़मीन है और इंतकाल हमारे नाम पे हो चुका है।
लेकिन उनका आरोप यह है कि इस ज़मीन पे पटवारी द्वारा उनको निशानदेही दे के उनको कब्जा दिया गया है।
कोई कब्जा नहीं दिया गया है। पटवारी पे हमारे पास ये कागज़ है जो हमने तहसील कानूगो ने ये कागज़ लिख के दिया हुआ है कि वहाँ पर पुलिस प्रोटेक्शन किया जाए, क्योंकि जिस दिन मिनती हो रही थी इन्हीं लोगों ने बहुत झगड़ा किया वहाँ पर। ये पुलिस प्रोटेक्शन के लिए कानूगो ने लिखा गया है और ये अब इसकी मिनती होने वाली है, शायद अभी मे बी इलेक्शन के बाद अब मिनती होगी। हम अपने कागज़ों के साथ, हम अपने पूर्ण रूप से अपने कागज़ों के साथ, अपनी रजिस्ट्री के साथ, अपनी फ़र्द के साथ, इंतकाल के साथ हम मिनती वहाँ पर करवाएंगे। अगर ये ज़मीन, जो ये टुकड़ा जिसके ऊपर डिस्प्यूट हुआ है, ये टुकड़ा अगर हमारा आता है तो ये हमारा सरकार हमें दिलवा देगी, ये इनका होगा तो ये इनको मिल जाएगा, हमारा होगा तो ये छोड़ देंगे। और अगर इनके पास इस जगह के कागज़ है जो रेवेन्यू रिकॉर्ड में ये सरकार को दिखा दे, सरकारी कर्मचारी को दिखा दे, अगर इनके कागज़ सही है तो ये अपने कागज़ दिखा दे। और जो ये 58 नंबर की जो फ़र्द की बात करें वो इससे कोसों एकड़ों दूर है।
मतलब कहने का मतलब ये हैगा कि अगर इनके पास वो ज़मीन निकलती है तो आप वो जगह छोड़ देंगे?
जो टुकड़ा डिस्प्यूटेड इनका आ रहा है उसकी ज़मीन अगर इनके पास उनकी निकलती है तो वो इनकी ज़मीन है, हमारा कोई इसमें फसाद ही नहीं है। क्योंकि हम शांति प्रिय लोग हैं, हम लड़ने के लिए वहाँ नहीं गए, सुकून के लिए गए हैं। हम एक अच्छा ग्रीन वहाँ पर एक फार्म बनाना चाहते हैं और हम वहाँ पर पेड़ लगाना चाहते हैं, एक ग्रीनरी वहाँ क्रिएट करना चाहते हैं और उसको एंजॉय करना चाहते हैं। हम शांति के लिए वहाँ जा रहे हैं, ना कि किसी सुकून तकलीफ के लिए या किसी से तकलीफ लेना या किसी को देना। तो ये डिस्प्यूटेड टुकड़ा उनका सरकारी मिनती में निकलता है तो ये उनको है, हमारा निकलता है तो हमारा निवेदन होगा कि वो इसे छोड़ दें, इसके ऊपर हम कुछ नहीं चाहते।
अगर वो नहीं छोड़ते हैं, हाँ, फिर उसके बाद नेक्स्ट कार्रवाई क्या होगी आपकी?
हाँ, उसके बाद हम कुछ नहीं कर सकते। अगर वो नहीं छोड़ते वो उनकी जबरन है, उसमें हमने तो कोई कार्रवाई नहीं
तो आगे क्या आप कोर्ट में जाएंगे या कहीं और आला अधिकारी को कंप्लेंट करेंगे, क्या करेंगे आप?
बिल्कुल, अगर ऐसा फसाद आता है तो हम इसमें कोर्ट पे भी अपील करेंगे, हम कोर्ट से भी अर्जी डालेंगे कि जो कागजों के ऊपर जो चीज़ हमारी है वो हमारी अगर नहीं मिलती है तो उस हक के लिए हम ज़रूर लड़ेंगे।